ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਇਹ ਕਢਾਈ ਵਾਲੇ ਕਮੀਜ਼ ਦੀ ਕਟਿੰਗ ਕਰਕੇ ਤੁਹਾਨੂੰ ਦਿਖਾਉਣੇ ਆ। ਇਹਦੇ ਤੇ ਇਸ ਤਰ੍ਹਾਂ ਕਢਾਈ ਆ, ਇਸ ਤਰ੍ਹਾਂ ਇਸ ਕੱਪੜੇ ਤੇ ਕਢਾਈ ਹੈਗੀ ਤੇ ਇਸ ਤਰ੍ਹਾਂ ਇਹਦੀਆਂ ਨਾਲ ਸਾਈਡ ਤੇ ਬਾਹਾਂ ਨੇ, ਸਾਈਡ ਤੇ ਬਾਹਾਂ ਨੇ। ਜੇ ਕੋਈ ਹਨਾ ਹੈਵੀ ਲੇਡੀਜ਼ ਹੈ ਤੇ ਹੈਵੀ ਨਾਪ ਦਾ ਹੈ, ਫਿਰ ਇਹ ਇੰਨੀਆਂ ਕੁ ਬਾਹਾਂ ਹੋਣਗੀਆਂ ਜਦੋਂ ਆਪਾਂ ਨਾਲੋਂ ਕਮੀਜ਼ ਕੱਟਾਂਗੇ, ਇੰਨੀਆਂ ਕੁ ਬਾਹਾਂ। ਤੇ ਇਹਦੇ ਨਾਲ ਫਿਰ ਆਪਾਂ ਨੂੰ ਪਾਉਣੀ ਪਏਗੀ ਬੈਕ ਸਾਈਡ ਤੇ ਆਪਾਂ ਜੋੜ ਪਾਉਣੇ ਆ, ਜੋੜ ਲਾਜ਼ਮੀ ਹੈ, ਜੋੜ ਪੈਂਦਾ ਹੀ ਪੈਂਦਾ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਇਹਦਾ ਘੇਰਾ ਹੈਗਾ ਘੱਟ, ਆਪਾਂ ਘੇਰਾ ਮੇਚ ਕੇ ਤੇ ਜਿੰਨਾ ਘੇਰੇ ਦਾ ਮਾਰਜਨ ਆ ਓਨਾ ਘੇਰੇ ਦਾ ਮਾਰਜਨ ਲੈ ਕੇ ਇੱਥੇ ਤੱਕ ਆਪਣੇ 19.5 ਘੇਰਾ ਏ ਤੇ ਆਪਾਂ 3 ਇੰਚ ਫਾਲਤੂ ਲਵਾਂਗੇ। ਆ ਜਿਹੜਾ ਇਹ ਨਾਲ ਇੰਨਾ ਕੱਪੜਾ ਜਿਹੜਾ ਆਪਣਾ ਜੁੜ ਜੂਗਾ ਵੀ ਜੀ। ਇਹਦੇ ਆਪਾਂ ਦੇਖੋ, ਜੇ ਆਪਾਂ ਜੋੜ ਵੀ ਪਾਵਾਂਗੇ ਨਾ ਤੇ ਤਾਂ ਵੀ ਇਹਦੇ ਵਿੱਚ ਜੋ ਸਿਲਾਈ ਲਾਉਣੀ ਪਏਗੀ। ਤੇ ਚਲੋ ਇਹ ਪਤਲੇ ਨੇ, ਇਹਨਾਂ ਦੇ ਸਿਲਾਈ ਨਹੀਂ ਲਾਉਣੀ ਪਏਗੀ, ਸਿਲਾਈ ਲੱਗੇਗੀ ਤਾਂ ਵੀ ਇਸ ਤਰ੍ਹਾਂ ਹੀ ਜੋੜ ਆਉਣਾ। ਤੇ ਇਹ ਹੁਣ ਇਸ ਤਰ੍ਹਾਂ ਦਾ ਜੋੜ ਹੈ ਇੱਥੇ, ਇਸ ਤਰ੍ਹਾਂ ਦਿਖਾਉਂਦੀ ਆ। ਇਹ ਆਪਾਂ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ ਜੋੜ, ਕਿਉਂਕਿ ਆਹ ਵਾਲਾ ਤੇ ਇਹ ਆਉਣੀ ਨਹੀਂ ਹੈਗੀ ਬਾਜੂ ਦੇ ਵਿੱਚ, ਬਾਜੂ ਦੇ ਵਿੱਚ ਆਏਗੀ ਇੱਧਰਲੀ ਸਾਈਡ ਤੋਂ। ਇਹ ਚਾਰ ਹਨਾ ਉਹਨਾਂ ਦਾ ਆਪਸ਼ਨ ਦਿੱਤਾ ਹੁੰਦਾ ਵੀ ਜੇ ਪੱਲਿਆਂ ਤੇ ਵੀ ਬਣਾਉਣੀ ਹੈ ਤੇ ਤੁਸੀਂ ਬਾਹਾਂ ਵੀ ਲਾਉਣੀਆਂ ਨੇ। ਇੱਕ ਵਿਚਾਲੇ ਇਸ ਤਰ੍ਹਾਂ ਹੁੰਦਾ ਤੇ ਦੋ ਸਾਈਡਾਂ ਤੇ ਹੁੰਦਾ ਇਸ ਤਰ੍ਹਾਂ। ਇਹ ਆਪਾਂ ਇਸ ਤਰ੍ਹਾਂ ਲਾ ਲੈਣੀ ਹੈ ਤੇ ਜਿਹੜਾ ਘੇਰੇ ਦੇ ਨਾਲੋਂ ਕੱਪੜਾ ਬਚੂਗਾ ਉਹ ਆਪਾਂ ਕੱਟਣਾ ਨਹੀਂਗਾ, ਕੱਟ ਕੇ ਵੀ ਬਾਅਦ ਚ ਵੀ ਆਪਾਂ ਨੂੰ ਉਸੇ ਕੱਪੜੇ ਦਾ ਹੀ ਜੋੜ ਪਾਉਣਾ ਪੈਣਾ, ਉਹ ਆਪਾਂ ਇੱਦਾਂ ਹੀ ਰੱਖ ਲਾਂਗੇ। ਤੇ ਇਹਨਾਂ ਨੂੰ ਹਿਸਾਬ ਲਾ ਕੇ ਆਪਾਂ ਬੈਕ ਸਾਈਡ ਤੇ ਕਰ ਲਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਇਹ ਅਲੱਗ-ਅਲੱਗ ਕਰ ਲੈਣੇ, ਜਿੰਨਾ ਆਪਣਾ ਨਾਪ ਹੈ ਆਪਾਂ ਉਨਾ ਹੀ ਲਵਾਂਗੇ। ਬਾਜੂ ਦਾ ਇੱਥੋਂ ਨਹੀਂ ਆਪਾਂ ਕਟਿੰਗ ਕਰਕੇ ਅਲੱਗ ਕਰਾਂਗੇ। ਇੱਥੋਂ ਇਹਨੂੰ ਆਪਾਂ ਜਿੰਨਾ ਵੱਧ ਕੱਪੜਾ ਨਾਲ ਆਉਂਦਾ ਉੱਥੋਂ ਕਟਿੰਗ ਕਰਾਂਗੇ। ਆਪਾਂ ਕਟਿੰਗ ਕਰ ਲਈਏ, ਕਮੀਜ਼ ਨੂੰ ਅਲੱਗ ਕਰ ਲਈਏ ਬਾਹਾਂ ਨਾਲੋਂ, ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਜੀ, ਠੀਕ ਹੈ ਜੀ। ਲਓ ਜੀ, ਪਹਿਲਾਂ ਤਾਂ ਇਹ ਕਮੀਜ਼ ਦੇ ਵਿਚਾਲੇ ਹੁੰਦਾ ਹੈ, ਇੱਕ ਪਾਸੇ ਕਢਾਈ ਵਾਲਾ ਕਮੀਜ਼ ਹੈ ਤੇ ਇੱਕ ਪਾਸੇ ਨਾ ਆਹ ਵਾਲਾ ਜਿਹੜਾ ਬੈਕ ਸਾਈਡ ਤੇ ਆਊਗਾ ਤੇ ਵਿਚਾਲੇ ਦਿੱਤੀ ਹੁੰਦੀ ਹੈ ਪੱਟੀ, ਇੱਥੋਂ ਆਪਾਂ ਅਲੱਗ ਕਰ ਲੈਣਾ। ਤੁਸੀਂ ਪੂਰੀ ਪੱਟੀ ਵੀ ਕਰ ਸਕਦੇ ਹੋ, ਵਿਚਾਲੇ ਵੀ ਕਰ ਸਕਦੇ ਹੋ। ਕੱਪੜਾ ਅਲੱਗ ਕਰਕੇ ਆਪਾਂ ਫਿਰ ਚਿੱਟੀ ਜਿਹੀ ਪੱਟੀ ਹੈ ਜਿਹੜੀ, ਇਹ ਆਪਾਂ ਕੱਢ ਦੇਣੀ ਹੈ, ਇਹਦਾ ਕੋਈ ਚੱਕਰ ਨਹੀਂ, ਆਪਾਂ ਉਧਰੋਂ ਵੀ ਕੱਢ ਦੇਣੀ ਹੈ, ਇਹ ਉਧਰੋਂ ਵੀ ਕੱਢ ਦੇਣੀ ਹੈ। ਫਿਰ ਆਪਾਂ ਇਹਦੀਆਂ ਬਾਹਾਂ ਹੁਣ ਅਲੱਗ ਕਰ ਦਿੰਦੇ ਹਾਂ, ਬੈਕ ਸਾਈਡ ਵਾਲੇ ਪੱਲੇ ਦੇ ਨਾਲੋਂ ਵੀ ਤੇ ਫਰੰਟ ਵਾਲੇ ਦੇ ਵੀ। ਇਹ ਆਪਾਂ ਬਾਹਾਂ ਅਲੱਗ ਕਰ ਲੈਣੇ, ਠੀਕ ਹੈ ਜੀ। ਲਓ ਜੀ, ਇਹ ਆਪਾਂ ਨੀਚੇ ਫੋਲਡ ਕਰਕੇ ਰੱਖ ਲਿਆ, ਸੂਟ ਨੂੰ ਫੋਲਡ ਕਰਕੇ ਆਪਾਂ ਰੱਖ ਲਿਆ ਕਮੀਜ਼ ਨੂੰ। ਇਹ ਫਰੰਟ ਸਾਈਡ ਹੈ, ਇਹ ਆਪਾਂ 23 ਇੰਚ ਤੇ ਨਿਸ਼ਾਨ ਲਾ ਲੈਂਦੇ, 23 ਤੇ ਉਧਰ ਲਾ ਲੈਂਦੇ। ਇਹ 19.5 ਤੇ 20 ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਥੋੜਾ ਜਿਹਾ ਆਪਾਂ ਫਿਰ ਵਿੱਚ ਜ਼ਿਆਦਾ ਦੇ ਦਿੰਦੇ ਹਾਂ।
ਇਧਰਲੀ ਸਾਈਡ ਤੋਂ ਵੀ ਆਪਾਂ ਨਿਸ਼ਾਨ ਲਾ ਲੈਣੇ ਨੇ ਤੇ ਚਾਕ ਦੇ ਨਾਲ ਆਪਾਂ ਨਿਸ਼ਾਨੀਆਂ ਲਾ ਲੈਣੀਆਂ। ਕਾਫੀ ਦਿਨਾਂ ਤੋਂ ਆਪਣੀ ਵੀਡੀਓ ਨਹੀਂ ਬਣੀ, ਪਹਿਲਾਂ ਆਪਾਂ ਗਏ ਹੋਏ ਸੀਗੇ, ਫਿਰ ਆਪਣੇ ਘਰੇ ਪ੍ਰਾਹੁਣੇ ਆ ਗਏ ਤੇ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਨਹੀਂ ਲੱਗਾ। ਆਪਾਂ ਕਮੀਜ਼ ਜਿਹੜੀ ਅਲੱਗ ਕਰ ਦਿੱਤੀ ਹੈ ਤੇ ਆਹ ਆਪਣੀਆਂ ਜਿਹੜੀਆਂ ਬਾਹਾਂ ਨੇ। ਹੁਣ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਜਦੋਂ ਜੋੜ ਇਹ ਇਕੱਠਾ ਹੀ ਰਹਿ ਗਿਆ, ਜੁਆਇੰਟ ਹੀ, ਆਪਾਂ ਕੱਟ ਕੇ ਅਲੱਗ ਤੋਂ ਜੋੜ ਨਹੀਂ ਪਾਇਆ, ਇਹ ਇਸ ਤਰ੍ਹਾਂ ਹੀ ਰਹਿ ਗਿਆ। ਤੇ ਆਹ ਆਪਣੇ ਬੈਕ ਸਾਈਡ ਤੇ ਆ ਜਾਊਗਾ, ਫਰੰਟ ਸਾਈਡ ਤੇ ਇਦਾਂ ਆ ਜਾਊਗਾ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਕਰ ਲੈਂਦੇ ਹਾਂ। ਜਿਹੜਾ ਬੈਕ ਸਾਈਡ ਆ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਧਰ ਲੈਂਦੇ ਹਾਂ ਤੇ ਉੱਪਰ ਕਮੀਜ਼ ਧਰ ਕੇ ਆਪਾਂ ਕੱਟ ਕਰ ਲੈਂਦੇ ਹਾਂ। ਠੀਕ ਹੈ ਜੀ। ਇਹ ਆਪਾਂ ਕੱਟ ਕਰਕੇ ਫਿਰ ਮਿਲਦੇ ਹਾਂ, ਫਿਰ ਨਾ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਇਹਨੂੰ ਆਪਾਂ ਕੱਟ ਕਰਕੇ ਮਿਲਦੇ ਹਾਂ। ਹਾਂਜੀ, ਲਓ ਜੀ, ਸਾਰੇ ਬਾਰਡਰ ਆਪਾਂ ਜਿਹੜੇ ਨੇ ਬਰਾਬਰ ਕਰ ਲਏ ਨੇ। ਬਰਾਬਰ ਕਰਕੇ ਆਪਾਂ ਬਾਹਾਂ ਲਾ ਲਈਆਂ ਨੇ। ਲਾ ਕੇ ਫਰੰਟ ਸਾਈਡ ਵਾਲਾ ਜਿਹੜਾ ਇਹਨੂੰ ਆਪਾਂ ਉੱਪਰ ਰੱਖ ਲਿਆ। ਠੀਕ ਹੈ ਜੀ, ਇਹ ਆਪਾਂ ਪੁੱਠੇ ਕਰ ਲਏ ਨੇ। ਕੱਪੜਾ ਪੁੱਠਾ ਕਰਕੇ ਫਿਰ ਆਪਾਂ ਕਟਿੰਗ ਕਰਾਂਗੇ, ਨਾਲ ਨਿਸ਼ਾਨੀਆਂ ਲਾਵਾਂਗੇ। ਸਾਰਾ ਆਪਣਾ ਇੱਧਰ ਪੂਰਾ ਪੂਰਾ ਹੀ ਆਇਆ, 42, 43.5, 42, 42.5 ਹੈ ਨਾ, ਆਪਾਂ ਕਮੀਜ਼ ਰੱਖਣਾ ਸੀ ਤੇ ਪੂਰਾ ਪੂਰਾ ਹੀ ਆਇਆ ਹੈਗਾ ਇਹ। ਚਲੋ ਜੇ ਥੋੜਾ ਬਹੁਤਾ ਘਟਿਆ ਤਾਂ ਫਿਰ ਆਪਾਂ ਨਾ ਇੱਧਰ ਬਾਰਡਰ ਵਾਲੀ ਆਪਾਂ ਇੱਥੋਂ ਲੈ ਕੇ ਆਪਾਂ ਆਹ 2 ਇੰਚ ਜਿਹੜਾ ਥੱਲੇ ਨੀਚੇ ਮੁੜਨਾ, ਇਹਦਾ ਆਪਾਂ ਮਾਰਜਨ ਰੱਖ ਕੇ ਫਿਰ ਆਪਾਂ ਲੰਬਾਈ ਮਿਣੀ ਹੈਗੀ। ਐਸ ਐਸ ਕੱਲੀ ਲਾਈਨ ਤੋਂ ਪੂਰਾ ਨਹੀਂ ਆਏਗਾ ਕਿ ਆਹੀ ਲਾਈਨ ਆਏਗੀ, ਇਹ ਨੀਚੇ ਤੋਂ ਥੱਲੇ ਨੂੰ ਮੁੜ ਜਾਏਗਾ ਘੇਰਾ। ਤੇ ਜੇ ਥੋੜਾ ਬਹੁਤਾ ਲੋੜ ਪਈ ਤੇ ਆਪਾਂ ਹੋਰ ਨਾਲ ਥੱਲੇ ਕੱਪੜਾ ਪਾ ਲਾਂਗੇ, ਨਹੀਂ ਤੇ ਲੋਟ ਆ ਜਾਊਗਾ ਆਪਣਾ। ਠੀਕ ਹੈ ਜੀ, ਹੁਣ ਆਪਣੀ ਇਹਦੀ ਕਰਨੀ ਆਪਾਂ ਇੱਥੋਂ ਤੱਕ ਆਪਾਂ ਉਹ ਕਰਨਾ ਜਿਹੜਾ ਬਾਜੂ ਕੱਟ ਕਰਨੇ ਨੇ ਜਾਂ ਮੋਢੇ ਕੱਟ ਕਰਨੇ ਨੇ ਜਾਂ ਜੋ ਵੀ ਤੀਰਾ, ਇੱਥੇ ਆਪਾਂ ਕੈਮਰਾ ਸੈੱਟ ਕਰ ਲੈਂਦੇ ਹਾਂ ਆਪਣਾ। ਹਾਂਜੀ, ਪਹਿਲਾਂ ਤਾਂ ਆਪਾਂ ਇੱਥੋਂ ਇੱਥੋਂ ਮਿਣਤੀ ਕਰ ਲੈਣੀ ਹੈ, ਜੋ ਵੀ ਕਿਸੇ ਦਾ ਤੀਰਾ ਹੋਵੇ ਓਨਾ ਤੀਰਾ ਰੱਖਣਾ, ਠੀਕ ਹੈ। ਆਪਾਂ 12 ਦਾ ਤੇ 6 ਰੱਖਾਂਗੇ, ਠੀਕ ਹੈ ਜੀ। ਇੱਧਰ ਦਾ ਆਪਾਂ 7 ਰੱਖ ਲੈਣਾ, ਇੱਧਰ ਆਪਾਂ ਪੂਰਾ 7 ਰੱਖਾਂਗੇ।
ਫਿਰ ਆਪਾਂ ਇਹਨੂੰ ਇੱਧਰ ਨੂੰ ਕਰਕੇ, ਕਮੀਜ਼ ਦੀਆਂ ਕਟਿੰਗਾਂ ਅੱਗੇ ਵੀ ਬਹੁਤ ਨੇ, ਪਰ ਬਟ ਜਿਹੜੇ ਨਵੇਂ ਆਉਂਦੇ ਨੇ ਨਾ, ਉਹ ਸਿੱਖ ਲੈਂਦੇ ਨੇ, ਪਿੱਛੇ ਨਹੀਂ ਜਾ ਕੇ ਵੇਖਦੇ ਵੀਡੀਓ, ਅੱਗੇ ਤੋਂ ਨਵੀਂ ਵੀਡੀਓ ਹੋਰ ਭਾਲਦੇ ਨੇ ਵੀ ਹੋਰ ਪੈ ਜੇ ਵੀਡੀਓ। ਇਹ ਆਪਾਂ ਬਾਕਸ ਦੀ ਤਰ੍ਹਾਂ ਇੱਕ ਬਣਾ ਲੈਣਾ ਗਾ। ਇਹਦੇ ਵਿੱਚੋਂ ਫਿਰ ਆਪਾਂ ਫਰੰਟ ਸਾਈਡ ਤੇ 1 ਇੰਚ, 1 ਇੰਚ, 1.25 ਇੰਚ ਦੀ ਆਪਾਂ ਦੇਵਾਂਗੇ ਗਲਾਈ। ਇਹਨੂੰ 1 ਇੰਚ, 2 ਇੰਚ ਦੀ ਆਪਾਂ ਦੇਵਾਂਗੇ, ਇਸ ਤੋਂ 1 ਇੰਚ ਵੱਧ ਦੇਵਾਂਗੇ ਆਪਾਂ ਬੈਕ ਸਾਈਡ ਦੀ। ਉਸ ਤੋਂ ਪਹਿਲਾਂ ਆਪਾਂ ਛਾਤੀ ਮਿਣ ਲਈਏ। ਛਾਤੀ ਹੈਗੀ ਹੈ ਇਹ ਆਪਾਂ 17, 17.5 ਹੈ ਤੇ ਆਪਾਂ 8.75 ਦੇ ਵਿਚਾਲੇ ਇੱਥੇ ਰੱਖਾਂਗੇ, 8.5, 8.75 ਇਹਦੇ ਵਿੱਚ ਵਿੱਚ ਜੇ ਰੱਖਾਂਗੇ ਆਪਾਂ, ਕਿਉਂਕਿ ਕਾਫੀ ਉਹ ਵੀਕ ਨੇ, ਪਤਲੇ ਨਹੀਂ, ਵੀਕ ਨੇ। ਇੱਥੋਂ ਫਿਰ ਆਪਾਂ ਆਹ ਵਾਲੀ ਇਹ ਨਿਸ਼ਾਨੀ ਆਪਾਂ ਇਸ ਤਰ੍ਹਾਂ ਲਾ ਦੇਣੀ ਹੈ, ਠੀਕ ਹੈ, ਮਿਲਾ ਕੇ। ਤੇ ਬੈਕ ਸਾਈਡ ਵਾਲੀ ਵੀ ਜਿਹੜੀ ਇਹ ਵੀ ਆਪਾਂ ਇੱਥੇ ਮਿਲਾ ਦੇਣੀ ਹੈ ਜਾ ਕੇ, ਠੀਕ ਹੈ ਜੀ। 1 ਇੰਚ ਦਾ ਹੀ ਫਰਕ ਹੈ। ਜੇ ਭਾਰੀ ਮੇਚਾ ਹੋਵੇ ਨਾ, ਫਿਰ ਥੋੜਾ ਜਿਹਾ ਜ਼ਿਆਦਾ ਵੀ ਹੋ ਜਾਂਦਾ। ਇਹ ਪਤਲੇ ਨਾਪ ਦਾ ਹੁੰਦਾ, ਇੱਕ ਪਤਲੇ ਨਾਪ ਕਰਕੇ ਆਪਾਂ ਇਹ ਡੂੰਘੀ ਕਟਾਈ ਘੱਟ ਕੀਤੀ ਹੈ ਹਨਾ, ਬਟ ਆਪਾਂ ਨਹੀਂ ਤੇ ਇਸ ਤਰ੍ਹਾਂ ਕਰਨੀ ਸੀਗੀ, ਇਸ ਤਰ੍ਹਾਂ ਕਰਕੇ ਨਾ 1 ਇੰਚ ਦੇ ਇਸ ਤਰ੍ਹਾਂ ਅੱਗੇ ਤੋਂ ਲਿਜਾ ਕੇ, ਕਿਉਂਕਿ ਇਹ ਤੇ ਗਲਾ ਬਹੁਤ ਛੋਟਾ ਲੱਗਣਾ, ਇਸ ਕਰਕੇ ਆਪਾਂ ਘੱਟ ਕਰੀਏ। ਜੇ ਥੋੜਾ ਜਿਹਾ ਹੈਲਦੀ ਹੋਵੇ ਫਿਰ ਹੋ ਜਾਂਦਾ। ਇੱਥੋਂ ਆਪਾਂ ਛਾਤੀ ਮਿਣ ਲਈ ਤੇ ਹੁਣ ਇੱਥੋਂ ਆਪਾਂ 7, 7.5 ਤੇ ਕਮਰ ਦਾ ਨਿਸ਼ਾਨ ਲਾ ਦੇਣਾ ਇੱਥੇ। ਉੱਪਰ ਤੋਂ ਨਹੀਂ ਮੇਚਦੇ ਆਪਾਂ, ਇੱਥੋਂ ਹੀ ਮੇਚਾਂਗੇ, ਇਸ ਲਾਈਨ ਤੋਂ ਹੀ। 15.5 ਆਪਾਂ ਰੱਖਾਂਗੇ ਹਿੱਪ, ਅੱਧਾ ਇੰਚ ਇੱਥੋਂ ਆ ਜੂਗੀ, 15 ਰਹਿ ਜੂਗੀ। ਇਹ ਵੀ ਲੰਬਾਈ ਦੇ ਹਿਸਾਬ ਨਾਲ ਹੁੰਦੀ ਹੈ। ਇਹ ਸਾਢੇ ਕੁ 18 ਇੰਚ ਹਿੱਪ ਹੈ ਤੇ ਇੰਨਾ ਹੀ ਘੇਰਾ ਹੈ। ਆਪਾਂ ਥੋੜਾ ਜਿਹਾ ਘੇਰਾ ਜਿਹੜਾ ਨਾ ਵੱਧ ਰੱਖਾਂਗੇ, ਜ਼ਿਆਦਾ ਘੱਟ ਨਹੀਂ ਰੱਖਦੇ। 15 ਇੰਚ ਫਿਟਿੰਗ, ਆਪਾਂ 7.5 ਤੇ ਨਿਸ਼ਾਨ ਲਾਉਣੇ ਨੇ। 7.5 ਤੋਂ ਫਿਰ ਆਪਾਂ 1 ਇੰਚ ਵੱਧ ਰੱਖਣਾ ਪਲੇਟਾਂ ਦਾ। ਪਲੇਟਾਂ ਦਾ ਮਾਰਜਨ ਜਿਹੜਾ 1-1 ਇੰਚ ਆ ਜਾਂਦਾ ਹੈਗਾ। 11 ਤੇ ਆਪਾਂ ਪਲੇਟ ਰੱਖਣੇ ਨੇ, 10.5 ਤੇ ਹੋ ਜਾਣਗੇ, ਅੱਧਾ ਇੰਚ ਉੱਪਰ ਦਾ ਮਾਰਜਨ। 3.5 ਦਾ ਆਪਾਂ ਇੱਧਰ ਦਾ ਮਾਰਜਨ ਲੈਣਾ ਜੀ।
7 ਇੰਚ ਦੀਆਂ ਪਲੋਈਆਂ ਹੋਣਗੀਆਂ। ਇੱਥੋਂ ਵੀ ਆਪਾਂ ਮਿਣਤੀ ਕਰ ਲੈਣੀ, ਪੂਰਾ 3.5 ਤੇ। ਇੱਥੋਂ ਜੇ ਹੈਵੀ ਹੋਵੇ ਨਾਪ ਤੇ ਆਹ ਵਾਲੀ ਜਿਹੜੀ ਫਿਟਿੰਗ ਹੈ ਫਿਰ ਅੱਗੇ ਚਲੀ ਜਾਂਦੀ ਹੈ ਤੇ ਇੱਥੋਂ ਵਿਚਾਲਾ ਆ ਜਾਂਦਾ, ਆਪਾਂ ਵਿਚਾਲੇ ਕਰ ਲੈਂਦੇ ਹਾਂ। ਇਹਨੂੰ ਥੋੜ੍ਹਾ ਜਿਹਾ ਆਪਾਂ ਉੱਪਰ ਤੋਂ ਕਰਾਂਗੇ ਇਹ ਵਾਲੀ, ਇਸ ਤਰ੍ਹਾਂ ਨਾ ਥੋੜ੍ਹੀ ਜਿਹੀ ਉੱਪਰ ਨੂੰ। 2 1.75 ਦੇ ਹਿਸਾਬ ਨਾਲ ਰੱਖਾਂਗੇ, ਇਹ ਵੀ ਨਾਪ ਦੇ ਹਿਸਾਬ ਦੇ ਨਾਲ ਹੀ ਹੁੰਦਾ। ਜਿਹੋ ਜਿਹਾ ਨਾਪ ਉਸੇ ਤਰ੍ਹਾਂ ਹੀ ਕਰਨਾ ਪੈਂਦਾ ਜੀ, ਇਸ ਤਰ੍ਹਾਂ। ਠੀਕ ਹੈ, 2 ਦਾ ਆਪਾਂ ਇੱਧਰੋਂ, 2 1.75 ਦਾ ਆਪਾਂ ਇੱਥੋਂ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਇੱਧਰੋਂ ਆਪਾਂ 5.5 ਤੇ ਲਾਵਾਂਗੇ, 5 ਰਹਿ ਜਾਊਗਾ। ਠੀਕ ਹੈ ਜੀ। ਫਿਰ ਪਤਲੇ ਦੇ ਬੰਦੇ ਦਾ ਨਾ ਇਹ ਪਲੇਟ ਜ਼ਿਆਦਾ ਵੱਖੀ ਤੇ ਚਲਾ ਜਾਂਦਾ ਨੀਵਾਂ। ਇੱਥੇ ਬਿਲਕੁਲ ਸਹੀ ਇਹ ਆਪਣੇ ਪਲੇਟਾਂ ਦੇ ਜਿਹੜਾ ਨਿਸ਼ਾਨ ਦੇ ਲੱਗ ਗਏ ਨੇ। ਹੁਣ ਆਪਾਂ ਜਿਹੜਾ ਇਹਨਾਂ ਨਿਸ਼ਾਨਾਂ ਨੂੰ ਮਿਲਾ ਲੈਣਾ ਫਿਟਿੰਗ ਦੇ ਨਾਲ। ਇਹ ਤੁਸੀਂ ਬਿਨਾਂ ਫੀਤੇ ਤੋਂ ਵੀ ਇਸ ਤਰ੍ਹਾਂ ਕਰਕੇ ਲਾ ਸਕਦੇ ਹੋ। ਇੱਥੇ 7.5 ਦਾ ਆ ਜਾਣਾ। ਹਾਂਜੀ, ਇਹ 7.5 ਦਾ ਆਪਾਂ ਇੱਥੇ ਨਿਸ਼ਾਨ ਮਿਲਾਉਣਾ ਸੀ, ਸੌਰੀ, ਇੱਥੇ ਇਹ ਨਹੀਂ ਕੱਟ। ਇਸ ਤਰ੍ਹਾਂ ਨਿਸ਼ਾਨ ਲੱਗ ਜੂ। ਜੇ ਤੁਸੀਂ ਇਹਦੇ ਨਾਲ ਲਾਉਣਾ, ਇਹਨੂੰ ਇੱਥੇ ਤੱਕ ਇਸ ਤਰ੍ਹਾਂ ਲੱਗ ਜਾਂਦਾ ਹੈ। ਸਹੀ ਲੱਗੇ ਨੇ ਉਵੇਂ ਵੀ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ। ਠੀਕ ਹੈ ਜੀ, ਇਹ ਆਪਣੇ ਫਰੰਟ ਸਾਈਡ ਤੇ ਨਿਸ਼ਾਨ ਹੋ ਗਏ। ਤੇ ਇਹ ਜਦੋਂ ਪਲੇਟ ਪੈ ਗਈ, ਸਿਲਾਈ ਇੱਥੇ ਹੀ ਆਊਗੀ ਇਸ ਤਰ੍ਹਾਂ। ਜਦੋਂ ਪਲੇਟ ਪੈ ਗਈ ਨਾ, ਇੱਥੇ ਸਿਲਾਈ ਲਾਵਾਂਗੇ, ਇਸ ਤਰ੍ਹਾਂ ਦੀ ਆਏਗੀ ਸਿਲਾਈ ਡੂੰਘਾਈ 'ਚ, ਕਿਉਂਕਿ ਜਦੋਂ ਪਲੇਟ ਪੈ ਜਾਣਗੇ, ਇਹ ਸਿਲਾਈ ਜਿਹੜੀ ਪਲੇਨ ਜਿਹੀ ਦਿਸਦੀ ਹੈ ਨਾ, ਇਸ ਤਰ੍ਹਾਂ ਡੂੰਘਾਈ 'ਚ ਜਾਊਗੀ। ਠੀਕ ਹੈ ਜੀ, ਇੱਥੋਂ ਪਲੇਟ ਜਦੋਂ ਪੈ ਜਾਣਗੇ, ਕੱਪੜਾ ਇਕੱਠਾ ਹੋ ਜਾਏਗਾ, ਇਹ ਜਿਹੜੀ ਸਿਲਾਈ ਹੈ ਇਹ ਪੂਰੀ ਇਸ ਤਰ੍ਹਾਂ ਹੀ ਡੂੰਘਾਈ 'ਚ ਆਏਗੀ। ਓਕੇ, ਹੁਣ ਆਪਾਂ ਬੈਕ ਸਾਈਡ ਤੇ ਨਿਸ਼ਾਨ ਲਾ ਲੈਣੇ ਆ। ਤੁਸੀਂ ਸੂਈ ਨਾਲ ਵੀ ਲਾ ਸਕਦੇ ਹੋ। ਆਪਾਂ ਥੋੜ੍ਹੇ ਥੋੜ੍ਹੇ ਨਿਸ਼ਾਨ ਲਾ ਲੈਣੇ ਨੇ, ਮੁੜ ਕੇ ਦੂਜੇ ਪਾਸਿਓਂ ਆਪਾਂ ਲਾ ਲਾਂਗੇ। ਆਹ ਦੇਖੋ, ਪਹਿਲੇ ਪਲੇਟਾਂ ਦੇ ਲੱਗ ਗਏ। ਇਹਨੂੰ ਆਪਾਂ ਪਲਟੀ ਮਾਰ ਕੇ ਥਾਪੜ ਕੇ ਲਾਵਾਂਗੇ।
ਇਸ ਤਰੀਕੇ ਦੇ ਨਾਲ ਇਹਦੇ ਥਾਪੜ ਕੇ ਨਿਸ਼ਾਨ ਲੱਗ ਜਾਣਗੇ। ਆਪਾਂ ਪਹਿਲਾਂ ਹਨਾ ਕਟਾਈ ਕਰ ਲਈਏ ਫਰੰਟ ਦੀ, ਵੀਡੀਓ ਜ਼ਿਆਦਾ ਲੰਬੀ ਨਾ ਬਣੇ। ਕਟਾਈ ਆਪਾਂ ਕਈ ਵਾਰੀ ਕਰੀਏ। ਪਹਿਲਾਂ ਆਪਾਂ ਚਾਰੇ ਪੱਲੇ ਚੱਕ ਕੇ ਕਟਾਈ ਕਰਾਂਗੇ ਤੇ ਫੇਰ ਆਪਾਂ ਫਰੰਟ ਸਾਈਡ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਦੋ ਪੱਲੇ ਨੀਚੇ ਰਹਿਣ ਦੋ, ਜਿਹੜੇ ਬੈਕ ਸਾਈਡ ਵਾਲੇ ਨੇ ਦੋ ਚੱਕ ਕੇ ਆਹ ਵਾਲੀ ਜਿਹੜੀ ਕਟਾਈ ਆਪਾਂ ਪਾ ਲੈਣੀ। ਇਹ ਗਲਾ ਜ਼ਿਆਦਾ ਛੋਟਾ ਲਵਾਉਂਦੇ ਨੇ, ਇਸ ਕਰਕੇ ਆਪਾਂ ਜਿਹੜੇ ਨੇ ਹੁਣ ਇਹਨੂੰ ਆਪਾਂ ਉੱਪਰ ਚੱਕ ਕੇ ਆਪਾਂ ਗਲੇ ਪਾਵਾਂਗੇ ਕਾਟ। ਇਹ ਗਲੇ ਦੀ ਬੈਕ ਸਾਈਡ ਦੀ ਵੀ ਛੋਟੀ ਹੁੰਦੀ ਹੈ ਇਹਨਾਂ ਦੀ ਕਾਟ, ਕਿਉਂਕਿ ਕਾਫੀ ਪਤਲੇ ਨੇ, ਫਿਰ ਡਿੱਗਦਾ ਹੈਗਾ। ਆਪਾਂ 2 ਇੰਚ ਤੇ 1 ਪੁਆਇੰਟ ਵੱਧ ਰੱਖਾਂਗੇ। ਇਧਰੋਂ ਆਪਾਂ 4.5 ਤੇ ਲਾਵਾਂਗੇ, 4 ਰਹਿ ਜਾਊਗਾ। ਜ਼ਿਆਦਾ ਵੱਡੇ ਗਲੇ ਨਹੀਂ ਪਾਉਂਦੇ। ਚਾਕ ਟੁੱਟ ਗਿਆ, ਸਹੀ ਨਿਸ਼ਾਨ ਨਹੀਂ ਲੱਗਦਾ। ਇਹਦੇ ਆਪਾਂ ਕਟਾਈ ਹੋਈ ਸਹੀ ਪਾਵਾਂਗੇ। ਇਸ ਤਰੀਕੇ ਨਾਲ, ਇਸ ਤਰ੍ਹਾਂ ਹੋ ਗਿਆ। ਇਧਰਲੀ ਸਾਈਡ ਤੋਂ ਆਪਾਂ ਮੇਚ ਲਾਂਗੇ। 3.5 ਤੇ ਆਪਾਂ ਨਿਸ਼ਾਨ ਲਾ ਲਾਂਗੇ। ਲਓ ਜੀ, ਇਹ ਇਦਾਂ ਹੀ ਆਪਾਂ ਬੈਕ ਸਾਈਡ ਤੇ ਵੀ ਪਲਟੀ ਮਾਰ ਕੇ ਤੇ ਥਾਪੜ ਕੇ ਲਾ ਲਾਂਗੇ। ਆ ਦੇਖੋ, ਸਿੱਧਾ ਪਾਸਾ ਨਾ, ਇਹਦੇ ਥੋੜੇ ਜਿਹੇ ਤੁਸੀਂ ਇਸ ਤਰ੍ਹਾਂ ਕਰ ਲਿਆ ਕਰੋ।
ਪਤਾ ਕੌਣ ਆ ਮੈਂ ਕਿਹੜੀ ਬੱਸ ਤੇ ਆਈ? ਅੱਛਾ, ਮਗਰੋਂ ਮੈਨੂੰ ਪੈ ਗਿਆ। ਫਿਰ ਮੈਂ ਪੈਸੇ ਦਿੰਦੀ ਆ ਤੇ ਮੇਰੀ ਦਵਾਈ ਲੈ ਕੇ ਮੇਰੀ ਜੱਟ ਜਾੜ ਨੇ ਟਾਟਾ ਮਾਰਿਆ ਤੇ ਧਿਆਨ ਨਹੀਂ ਦਿੰਦਾ। ਤੇ ਮੋਟਰਸਾਈਕਲ ਦਾ ਨਾਸ ਮਾਰਤਾ ਮੁੰਡੇ ਨੇ ਸੁੱਟਤਾ ਵਾ ਮੇਰੇ ਕੋਲ ਹੋਇਆ।
ਲਓ ਜੀ, ਇਸ ਤਰ੍ਹਾਂ ਕਮੀਜ਼ ਦੇ ਪਾਸੇ ਨਿਸ਼ਾਨ ਆ ਗਏ ਨੇ। ਇਹਨਾਂ ਨੂੰ ਆਪਾਂ ਗੂੜ੍ਹੇ ਕਰ ਲਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਜੀ। ਸਤਿ ਸ਼੍ਰੀ ਅਕਾਲ ਜੀ।
ਆਪਦੀ ਵਾਲੇ ਬਹਿ ਜਾਓ।